jalalabad ਦੇ ਪਿੰਡ ਚੱਕ bhabra ਵਿਖੇ ਧੰਨ ਧੰਨ ਬਾਬਾ ਟਿੱਬੇ ਵਾਲੇ ਦੀ ਸਮਾਧ ਤੇ ਲੱਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ, ਕਲਾਕਾਰਾਂ ਬੰਨੇ ਰੰਗ। jalalabad ਦੇ ਪਿੰਡ ਚੱਕ bhabra ਵਿਖੇ ਧੰਨ ਧੰਨ ਬਾਬਾ ਟਿੱਬੇ ਵਾਲੇ ਦੀ ਸਮਾਧ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਗਿਆ। ਇਸ ਵਾਰ ਗਾਇਕ ਜੋੜੀ ਭਿੰਦੇਸ਼ਾਹ ਰਾਜੋਵਾਲੀਆ ਨੇ ਰੰਗ ਬੰਨੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਮਾਘ ਦੀ 4 ਵਾਲੇ ਦਿਨ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਅਤੇ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਬਹੁਤ ਵਧੀਆ ਹੈ, ਇਹ ਮੇਲੇ ਲੱਗਣੇ ਜ਼ਰੂਰੀ ਹੈ। ਲੋਕਾਂ ਦਾ, ਨੌਜਵਾਨ ਪੀੜ੍ਹੀ ਦਾ ਮਨ ਬਦਲਣ ਵਾਸਤੇ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਨੇ, ਜਿੱਥੇ ਉਹੋ ਜਿਹੇ ਕਲਾਕਾਰ ਬੁਲਾਓ ਜਿਹੜੇ ਤੁਹਾਨੂੰ ਸੇਧ ਦੇ ਸਕਣ।
ਮਾਲਕ ਬੁਲਾਵੇ।
ਜਿਹਨਾਂ ਮਤਲਬ ਹਾਂ ਬਿਲਕੁਲ ਵੀ ਮਤਲਬ ਮੈਂ ਚਾਹੁੰਦਾ ਵੀ ਜਿਹੜੇ ਮੇਲੇ ਲੱਗਦੇ ਨੇ ਉਹਨਾਂ ਦੇ ਵਿੱਚ ਇਹੋ ਜਿਹੇ ਪ੍ਰਬੰਧ ਹੋਣ ਜਿਹੜੇ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਕੁਛ ਨਾ ਕੁਛ ਗਿਆਨ ਦਿੱਤਾ ਜਾਵੇ, ਸਿੱਖਿਆ ਦਿੱਤੀ ਜਾਵੇ। ਹੁਣ ਬੜੇ ਜੋ ਕਬੱਡੀ ਵੀ ਹੁੰਦੀ ਹੈ, ਇਹ ਮੇਲੇ ਲੱਗਦੇ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਮੇਸ਼ਾ ਕੋਈ ਨਾ ਕੋਈ ਗੀਤਾਂ ਦੇ ਵਿੱਚ ਸੁਨੇਹਾ ਦੇ ਕੇ ਜਾਈਏ, ਔਰ ਸਾਡੇ ਗੀਤਾਂ 'ਚ ਇਹ ਹੀ ਸੁਨੇਹੇ ਹੁੰਦੇ ਆ ਵੀ ਨਸ਼ਿਆਂ ਤੋਂ ਬਚੋ, ਆਪਣੇ ਪਰਿਵਾਰ ਨੂੰ ਪਿਆਰ ਕਰੋ ਅਤੇ ਤਰੱਕੀ ਕਰੋ। ਉਹਦਾ ਬਹੁਤ ਬਹੁਤ ਧੰਨਵਾਦ।
ਲੰਮਾ ਸਮਾਂ ਤੁਸੀਂ ਗਾਇਆ, ਕਿੰਨਾ ਕੁ ਪਿਆਰ ਮਿਲਿਆ?
ਬਹੁਤ ਪਿਆਰ ਮਿਲਿਆ ਸਾਰੀ ਕਮੇਟੀ ਵੱਲੋਂ ਔਰ ਸਾਰੇ ਸਰਪੰਚਾਂ ਵੱਲੋਂ। ਮੈਂ ਭਾਬੜੇ ਦੇ ਵਿੱਚ ਆਇਆ ਅਤੇ ਮੈਨੂੰ ਐਂ ਲੱਗਦਾ ਸਾਰਾ ਪਿੰਡ ਹੀ ਸਰਪੰਚਾਂ ਦਾ ਉਹਨਾਂ ਸਾਫ ਸਾਰੇ ਇੱਕ ਦੂਜੇ ਨਾਲ ਮਿਲਦੇ ਨੇ। ਨਹੀਂ ਤਾਂ ਇੰਨਾ ਨੂਣ ਬੰਨਿਆ ਹੁੰਦਾ ਲੋਕਾਂ ਦੇ ਪੱਲੇ ਵੀ ਮੈਂ ਨਹੀਂ ਬੁਲਾਉਣਾ, ਐ ਨਹੀਂ ਕਰਨਾ, ਪਰ ਨਹੀਂ, ਮੈਨੂੰ ਸਾਰੇ ਸਾਬਕਾ ਤੋਂ ਸਾਬਕਾ ਸਰਪੰਚ ਵੀ ਮਿਲੇ ਨੇ ਜਿਹੜੇ ਅੱਜ ਤੋਂ ਤੀਜੀ ਵਾਰ ਪਹਿਲਾਂ ਬਣੇ।
ਮੈਂ ਪਹਿਲਾਂ
ਹਾਂਜੀ ਭਾਈ, ਸ਼ੁਭ ਨਾਮ ਜੀ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਸਾਬਕਾ ਸਰਪੰਚ ਪਿੰਡ ਚੱਕ bhabra, ਮਲਕੀਤ ਸਿੰਘ ਜੀ ਮੌਜੂਦਾ ਸਰਪੰਚ, ਬਲਜਿੰਦਰ ਰਾਏ ਜੀ ਨੰਬਰਦਾਰ ਸਾਹਿਬ। ਇਸ ਮੇਲੇ ਨੂੰ ਘੱਟੋ ਘੱਟ ਵੀ 20-22 ਸਾਲਾਂ ਤੋਂ ਅਸੀਂ ਲਗਾਤਾਰ ਮਨਾਉਂਦੇ ਆ ਰਹੇ ਹਾਂ ਔਰ ਭਾਈਚਾਰਕ ਸਾਂਝ, ਜਿਹੜਾ ਵੀ ਸਰਪੰਚ ਬਣ ਜਾਂਦਾ ਹੈ, ਪੂਰੀ ਸੰਗਤ ਪਿੰਡ ਦੀ, ਨੌਜਵਾਨ ਪੀੜ੍ਹੀ, ਬਜ਼ੁਰਗ, ਸਾਬਕਾ ਸਰਪੰਚ, ਮੌਜੂਦਾ ਪੰਚ, ਸਰਪੰਚ ਸਾਰੇ ਮਿਲ ਕੇ ਪੂਰੀ ਤਨਦੇਹੀ ਦੇ ਨਾਲ ਮਨਾਉਂਦੇ ਆ। ਕਿਸੇ ਨਾਲ ਕਿਸੇ ਦਾ ਕੋਈ ਵੈਰ ਭਾਵ ਨਹੀਂ ਰੱਖਿਆ ਜਾਂਦਾ। ਸਭ ਨੂੰ, ਜਿੰਨੇ ਵੀ ਮੇਲਾ ਕਮੇਟੀ ਦੇ ਮੈਂਬਰ ਨੇ, ਬਲਕਿ ਪਿੰਡ ਦੀ ਵਸਨੀਕ ਨੇ, ਉਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਜਾਂਦਾ ਇਸ ਮੇਲੇ ਦੇ ਵਿੱਚ।
ਕਿਹੜੇ ਬਾਬਾ ਜੀ ਦਾ ਮੇਲਾ ਕਿਹੜੇ ਸਮੇਂ ਦੇ ਵਿੱਚ ਲੱਗਦਾ ਹੈ?
ਬਾਬੇ ਟਿੱਬੇ ਵਾਲੇ ਦਾ ਮੇਲਾ ਹੈ ਜੀ, 22 ਸਾਲਾਂ ਤੋਂ ਅਸੀਂ ਮਨਾਉਂਦੇ ਆ ਰਹੇ ਹਾਂ, ਲਗਾਤਾਰ ਇਸੇ ਤਰ੍ਹਾਂ ਚੱਲ ਰਿਹਾ ਹੈ। ਅਟੁੱਟ ਲੰਗਰ ਜਿਹੜਾ ਲੰਗਰ ਦਾਲ ਪ੍ਰਸ਼ਾਦਾ ਔਰ ਚਾਵਲ ਦਾ ਲੰਗਰ, ਖੀਰ ਦਾ ਲੰਗਰ, ਹਰ ਤਰ੍ਹਾਂ ਦਾ ਲੰਗਰ ਇੱਥੇ ਵਰਤਾਇਆ ਜਾਂਦਾ ਹੈ, ਜਿਹੜਾ ਅਟੁੱਟ ਚੱਲਦਾ, ਸਾਰਾ ਸਾਰਾ ਦਿਨ ਚੱਲਦਾ। ਸੇਵਾਦਾਰ ਪਿੰਡ ਦੇ।
ਸਾਲ ਵਿੱਚ ਇੱਕ ਵਾਰ ਲਗਾਇਆ ਜਾਂਦਾ ਹੈ?
ਸਾਲ ਵਿੱਚ ਇੱਕ ਵਾਰ 17 ਜਨਵਰੀ ਨੂੰ ਹਰ ਸਾਲ, ਮਾਘ ਦੀ 4 ਨੂੰ, 17 ਜਨਵਰੀ ਨੂੰ ਹਰ ਸਾਲ ਮਨਾਇਆ ਜਾਂਦਾ।
ਹਾਂਜੀ ਸਰਪੰਚ, ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ।
ਸਾਡੇ ਸਾਰੇ ਮੇਲੇ ਤੇ ਜਿੰਨੀ ਸੰਗਤ ਪਹੁੰਚੀ ਹੈ, ਸਾਰਿਆਂ ਨੂੰ ਜੀ ਆਇਆਂ ਕਿਹਾ ਜਾਂਦਾ, ਸਾਰਿਆਂ ਨੂੰ welcome. ਬਹੁਤ ਵਧੀਆ ਮੇਲਾ ਸਾਡੇ ਪਿੰਡ ਦਾ ਲੱਗਾ ਹੈ, ਬਹੁਤ ਹੀ ਵਧੀਆ। ਅਗਾਂਹ ਤੋਂ ਕੋਸ਼ਿਸ਼ ਇਹੀ ਹੋਈ ਹੈ ਸਾਡੀ ਅਸੀਂ ਵਧੀਆ ਤੋਂ ਵਧੀਆ ਮੇਲਾ ਸਾਰਾ ਪਿੰਡ ਦੇ ਸਹਿਯੋਗ ਨਾਲ ਵਧੀਆ ਤੋਂ ਵਧੀਆ ਮੇਲਾ ਲਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਨੈਣ ਸ਼ਰਬਤੀ ਤੇਰੇ ਨੀ, ਲੁੱਟਦੇ ਫਿਰਨ ਲੁਟੇਰੇ ਨੀ। ਦੋ ਨੈਣ ਸ਼ਰਬਤੀ ਤੇਰੇ ਨੀ, ਦਿਲ ਲੁੱਟਦੇ ਫਿਰਨ ਲੁਟੇਰੇ ਨੀ। ਸਾਰਾ ਬਾਗ ਹਵਾਲੇ, ਤੂੰ ਹੱਸਦੀ ਨੇ ਫੁੱਲ ਮੰਗਿਆ, ਤੂੰ ਹੱਸਦੀ ਨੇ ਫੁੱਲ ਮੰਗਿਆ, ਤੂੰ ਹੱਸਦੀ ਨੇ ਫੁੱਲ ਮੰਗਿਆ।
ਤੇਰੀ ਸੁਣ ਕੇ ਆਵਾਜ਼ ਘਬਰਾ ਗਈ ਵੇ, ਤੈਨੂੰ ਹੱਸਦਾ ਵੇਖ ਸ਼ਰਮਾ ਗਈ ਵੇ। ਤੇਰੀ ਸੁਣ ਕੇ ਆਵਾਜ਼ ਘਬਰਾ ਗਈ ਵੇ, ਤੈਨੂੰ ਹੱਸਦਾ ਵੇਖ ਸ਼ਰਮਾ ਗਈ ਵੇ। ਤੇਰੇ ਭੁੱਲ ਕੇ ਬਾਗ ਵਿੱਚ ਆ ਗਈ ਵੇ, ਇੱਕ ਫੁੱਲ ਤੋੜ ਲੈਣ ਦੇ ਵੇ, ਵੇ ਇੱਕ ਫੁੱਲ ਤੋੜ ਲੈਣ ਦੇ, ਵੇ ਇੱਕ ਫੁੱਲ ਤੋੜ ਲੈਣ ਦੇ, ਵੇ ਇੱਕ ਫੁੱਲ ਤੋੜ ਲੈਣ ਦੇ।
ਦੋ ਨੈਣ ਸ਼ਰਬਤੀ ਤੇਰੇ ਨੀ, ਦਿਲ ਲੁੱਟਦੇ ਫਿਰਨ ਲੁਟੇਰੇ ਨੀ। ਦੋ ਨੈਣ ਸ਼ਰਬਤੀ ਤੇਰੇ ਨੀ, ਦਿਲ ਲੁੱਟਦੇ ਫਿਰਨ ਲੁਟੇਰੇ ਨੀ। ਸਾਰਾ ਬਾਗ ਹਵਾਲੇ ਤੇਰੇ, ਤੂੰ ਹੱਸਦੀ ਨੇ ਫੁੱਲ ਮੰਗਿਆ, ਤੂੰ ਹੱਸਦੀ ਨੇ ਫੁੱਲ ਮੰਗਿਆ, ਤੂੰ ਹੱਸਦੀ ਨੇ ਫੁੱਲ ਮੰਗਿਆ।
ਪਤਾ ਰਿਹਾ ਨਾ ਕਦੋਂ ਮੈਂ ਫੁੱਲ ਤੋੜਿਆ ਵੇ ਕੰਡਿਆਂ ਦੀ ਵਾੜ ਲੰਘ ਕੇ।
ਰੰਗ ਹੋ ਗਿਆ ਗੁਲਾਬੀ ਫੁੱਲ ਵਰਗਾ, ਤੂੰ ਨੀਵੀਂ ਜਦੋਂ ਪਾਲੀ ਸੰਗ ਕੇ।
ਪਤਾ ਰਿਹਾ ਨਾ ਕਦੋਂ ਮੈਂ ਫੁੱਲ ਤੋੜਿਆ ਵੇ ਕੰਡਿਆਂ ਦੀ ਵਾੜ ਲੰਘ ਕੇ।
ਰੰਗ ਹੋ ਗਿਆ ਗੁਲਾਬੀ ਫੁੱਲ ਵਰਗਾ, ਤੂੰ ਨੀਵੀਂ ਜਦੋਂ ਪਾਲੀ ਸੰਗ ਕੇ।
ਕੁਝ ਬੋਲਿਆ ਨਾ ਜਾਵੇ, ਕੁਝ ਬੋਲਿਆ ਨਾ ਜਾਵੇ, ਮੁਖ ਖੋਲਿਆ ਨਾ ਜਾਵੇ, ਬੋਲਿਆ ਨਾ ਜਾਵੇ, ਮੁਖ ਖੋਲਿਆ ਨਾ ਜਾਵੇ। ਕੱਚੀ ਕੰਨੀ ਨੂੰ ਤੇਰੇ ਨੀ ਕੱਚੀ ਆ ਗਈ ਵੇ, ਇੱਕ ਫੁੱਲ ਤੋੜ ਲੈਣ ਦੇ ਵੇ, ਇੱਕ ਫੁੱਲ ਤੋੜ ਲੈਣ ਦੇ, ਵੇ ਇੱਕ ਫੁੱਲ ਤੋੜ ਲੈਣ ਦੇ, ਵੇ ਇੱਕ ਫੁੱਲ ਤੋੜ ਲੈਣ ਦੇ।
ਅੱਖਾਂ ਨਾਲ ਸੀ ਅੱਖਾਂ ਨੇ ਗੱਲਾਂ ਕੀਤੀਆਂ ਵੇ, ਦਿਲਾਂ ਦਾ ਵਪਾਰ ਹੋ ਗਿਆ।
ਸੱਚ ਆਖਦੇ ਜਾਂ ਲੋਕੀ ਝੂਠ ਬੋਲਦੇ ਨੀ, ਤੇਰਾ ਮੇਰਾ ਪਿਆਰ ਹੋ ਗਿਆ।
ਅੱਖਾਂ ਨਾਲ ਸੀ ਅੱਖਾਂ ਨੇ ਗੱਲਾਂ ਕੀਤੀਆਂ ਵੇ, ਦਿਲਾਂ ਦਾ ਵਪਾਰ ਹੋ ਗਿਆ।
ਆਖਦੇ ਜਾਂ ਲੋਕੀ ਝੂਠ ਬੋਲਦੇ ਨੀ, ਤੇਰਾ ਮੇਰਾ ਪਿਆਰ ਹੋ ਗਿਆ।
ਫੁੱਲਾਂ ਵਿੱਚ ਮੁਸਕਾ ਕੇ ਤੇਰੇ ਬਾਗ ਵਿੱਚ ਛਾਵੇ, ਵਿੱਚ ਮੁਸਕਾਵੇ ਤੇਰੇ ਬਾਗ ਵਿੱਚ ਜਾ ਕੇ, ਕੱਚੀ ਗੰਨੀ ਨੂੰ ਤੇਰੇ ਨੀ ਕੱਚੀ ਆ ਗਈ ਵੇ, ਇੱਕ ਫੁੱਲ ਤੋੜ ਲੈਣ ਦੇ ਵੇ, ਇੱਕ ਫੁੱਲ ਤੋੜ ਲੈਣ ਦੇ ਵੇ, ਇੱਕ ਫੁੱਲ ਤੋੜ ਲੈਣ ਦੇ ਵੇ, ਇੱਕ ਫੁੱਲ ਤੋੜ ਲੈਣ ਦੇ।
ਹੱਸ ਨੀ ਭਾਵੇਂ ਵੰਡ ਕਾਲਜੇ, ਅੱਖਾਂ ਨਾਲ ਅੱਖਾਂ ਮਿਲ ਜਾਣ ਦੇ।
ਪਹਿਲਾਂ ਹਾਰ ਕੇ ਮਰਨ ਵਾਲੇ ਮਾਣ ਨੂੰ ਦਿਲਾਂ ਦੀ ਲੱਗੀ ਦਿਲ ਜਾਣਦਾ।
ਰਹਿੰਦਾ ਹੱਸ ਕਾ ਕੋਈ ਠੰਡ ਕਾਲਜੇ, ਅੱਖਾਂ ਨਾਲ ਅੱਖਾਂ ਮਿਲ ਜਾਣ ਦੇ।
ਪਹਿਲਾਂ ਹਾਰ ਕੇ ਮਰਨ ਵਾਲੇ ਮਾਣ ਨੂੰ ਦਿਲਾਂ ਦੀ ਲੱਗੀ ਦਿਲ ਜਾਣਦਾ।
ਤੇਰੇ ਰੰਗਲੇ ਦੁਪੱਟੇ ਨੀ ਜੱਟਾਂ ਦੇ ਪੁੱਤ ਪੱਟੇ, ਤੇਰੇ ਰੰਗਲੇ ਦੁਪੱਟੇ ਨੀ ਜੱਟਾਂ ਦੇ ਪੁੱਤ। ਦੁੱਖ ਨਾਲ ਨੀ ਡੰਗ ਸਪੇਰੇ, ਤੂੰ ਹੱਸਦੀ ਨੇ ਫੁੱਲ ਮੰਗਿਆ, ਤੂੰ ਹੱਸਦੀ ਨੇ ਫੁੱਲ ਮੰਗਿਆ, ਤੂੰ ਹੱਸਦੀ ਨੇ ਫੁੱਲ ਮੰਗਿਆ।
ਇੱਕ ਫੁੱਲ ਤੋੜ ਲੈਣ ਦੇ ਵੇ,
ਤੂੰ ਹੱਸਦੀ ਨੇ ਫੁੱਲ ਮੰਗਿਆ,
ਇੱਕ ਫੁੱਲ ਤੋੜ ਲੈਣ ਦੇ ਵੇ,
ਤੂੰ ਹੱਸਦੀ ਨੇ ਫੁੱਲ ਮੰਗਿਆ। ਹਾਂ, ਬੜੀ ਮਿਹਰਬਾਨੀ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ। ਹਾਂ ਹਾਂ ਹੈਂ? ਹਾਂ।
ਸੋ ਕਿਆ ਬਾਤ ਹੈ, ਸ਼ੁਕਰੀਆ, ਮਿਹਰਬਾਨੀ। ਸੋ ਬੜਾ ਪਿਆਰ, ਬੜੀ ਮੁਹੱਬਤ, ਬੜਾ ਸਤਿਕਾਰ। ਹਾਂਜੀ ਸਰਪੰਚ ਸਾਹਿਬ, ਓਕੇ ਜੀ।